ਹਰਬੀਰ ਮਾਸੂਮ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ ਜਿਸ ਨੂੰ ਕੀ ਬੜੀ ਹੀ ਬੇਰਹਿਮੀ ਦੇ ਨਾਲ ਇੱਕ ਪ੍ਰਵਾਸੀ ਦੇ ਵੱਲੋਂ ਤਸ਼ੱਦਦ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜਿਸ ਤੋਂ ਬਾਅਦ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢਣ ਦੇ ਲਈ ਮੰਗ ਜੋਰਾਂ ਸ਼ੋਰਾਂ ਦੇ ਨਾਲ ਉੱਠਦੀ ਹੋਈ ਨਜ਼ਰ ਆ ਰਹੀ ਆ ਤਾਂ ਹੁਸ਼ਿਆਰਪੁਰ ਦੇ ਵਿੱਚ ਅੱਜ ਮਾਸੂਮ ਹਰਬੀਰ ਦੇ ਮਾਤਾ ਪਿਤਾ ਦੇ ਵੱਲੋਂ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਤਾੜਨਾ ਕੀਤੀ ਆ ਕਿ ਇਹਨਾਂ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਭੇਜਿਆ ਜਾਵੇ ਇਹਨਾਂ ਦੇ ਦੇਸ਼ ਭੇਜਿਆ ਜਾਵੇ ਜਿਹੜੇ ਇੱਥੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਈ ਜਾਵੇ ਤਾਂ ਕਿ ਕੁਝ ਕਹਿ ਰਹੇ ਨੇ ਮਾਤਾ ਪਿਤਾ ਤੇ ਸਿੱਖ ਜੱਥੇਬੰਦੀਆਂ ਉਹਨਾਂ ਦੀ ਜ਼ੁਬਾਨੀ ਸੁਣਾਉਣੀ ਹੈ ਜਿੰਦਗੀ ਭਰਾ ਉਹਨਾ ਇਨਸੀਡੈਂਟ ਵਾਪਰਿਆ ਜਿੱਥੇ ਪੂਰਾ ਹਿਸ਼ਾਰਪੁਰ ਦੇ ਲੋਕ ਇਸ ਤੋਂ ਬਹੁਤ ਦੁਖੀ ਆ ਬੜਾ ਮਨ ਉਹਨਾਂ ਦਾ ਦੁਖੀ ਆ ਉੱਥੇ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਆ ਇੱਕ ਦੁੱਖ ਦੀ ਲਹਿਰ ਫੈਲ ਗਈ ਆ ਸਾਰੇ ਤੇ ਜਿਹੜੀਆਂ ਇੱਕ ਅੰਤਮ ਰਸਮਾਂ ਹੁੰਦੀਆਂ ਆ ਉਹਦੇ ਵਿੱਚ ਉਸ ਬੱਚੇ ਦੇ ਨਮਿਤ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਰਤਨ ਤੇ ਸਮਾਗਮ ਕਰ ਰਹੇ ਆ ਤੇ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾਊਗਾ ਸਾਡੇ ਨਾਲ ਰਾਜਨੀਤਿਕ ਧਾਰਮਿਕ ਸਮਾਜਿਕ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਉਹ ਸਾਡੇ ਨਾਲ ਬੈਠੇ ਹੋਏ ਆ ਤੇ ਇਹ ਜਿਹੜਾ ਕਹਣਾ ਘਾਰਾ ਵਾਪਰਿਆ ਆ ਇਹਦੇ ਸਬੰਧ ਦੇ ਵਿੱਚ ਹੁਣ ਸਾਰਾ ਪੰਜਾਬ ਉੱਠ ਖੜਿਆ ਆ ਪ੍ਰਵਾਸੀਆਂ ਦੇ ਖਿਲਾਫ ਤੇ ਅਸੀਂ ਜਿਹੜੀ ਆ ਪੰਜਾਬ ਗਵਰਨਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗਵਰਨਮੈਂਟ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਐਂਟਰ ਕਰਦਾ ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਗੱਲ ਤੈਅ ਹੋਊਗੀ ਉਹਨਾਂ ਦੀ ਪੰਜਾਬ ਦੇ ਵਿੱਚ ਜਿੱਦਾਂ ਬਾਕੀ ਸੂਬਿਆਂ 'ਚ ਬਹੁਤਾਂ ਭਾਰਤ ਦੇ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਜਿਹੜੇ ਵੱਖ-ਵੱਖ ਕਾਨੂੰਨ ਬਣੇ ਹੋਏ ਆ ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਆ ਕੋਈ ਪ੍ਰਵਾਸੀ ਐ ਨਾ ਹੋਵੇ ਵੀ ਆਵੇ ਤੇ ਕੁਝ ਮਹੀਨਿਆਂ ਦਿਨਾਂ ਦੇ ਵਿੱਚ ਉਹ ਇੱਥੇ ਜ਼ਮੀਨਾਂ ਖਰੀਦ ਲਵੇ ਜਾਂ ਇਦਾਂ ਇਹ ਨਹੀਂ ਇਦਾਂ ਹੋਣਾ ਚਾਹੀਦਾ ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਹ ਹੋਣੀ ਚਾਹੀਦੀ ਆ ਦੇਖੋ ਅਸੀਂ ਦੇਖ ਰਹੇ ਆ ਵੀ ਕਿਤੇ ਤਾਂ ਕੋਈ ਫੈਕਟਰੀ ਆ ਉਹਦੇ ਵਿੱਚ 100% ਜਿਹੜਾ ਆ ਉਹ ਬਾਹਰਲੇ ਬੰਦਾ ਕੰਮ ਕਰ ਰਿਹਾ ਉਹਦੇ ਵਿੱਚ ਪੰਜਾਬੀ ਨੂੰ ਕੋਈ ਥਾਂ ਨਹੀਂ ਮਿਲ ਰਹੀ ਇਹ ਵੀ ਗੱਲ ਤੈਹ ਹੋਣੀ ਚਾਹੀਦੀ ਆ ਵੀ ਕਿੰਨੇ ਪਰਸੈਂਟ ਜਿੱਦਾਂ ਘੱਟ ਤੋਂ ਘੱਟ 75% ਜਿਹੜੀ ਪ੍ਰਾਈਵੇਟ ਜਿਹੜੀਆਂ ਫਰਮਾਂ ਆ ਇੱਥੇ ਚੱਲਦੇ ਫੈਕਟਰੀਆਂ ਚੱਲਦੀਆਂ ਉਹਦੇ ਵਿੱਚ ਜਿਹੜੀ ਆ ਉਹ ਇੱਥੇ ਦੇ ਲੋਕ ਇੱਥੇ ਦੇ ਜਿਹੜੀ ਲੇਬਰ ਆ ਉਹ ਭਰਤੀ ਹੋਣੀ ਚਾਹੀਦੀ ਆ ਜਿਹੜੀਆਂ ਰੇੜੀਆਂ ਆ ਉਹ ਲਾਇਸੈਂਸशुदा ਹੋਣਾ ਚਾਹੀਦੀ ਐ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤੇ ਸਵੇਰ ਨੂੰ ਇਥੋਂ 5000 ਦੀ ਰੇੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ ਫਿਰ ਨਜਾਇਜ਼ ਕਬਜ਼ੇ ਹਟਨੇ ਚਾਹੀਦੇ ਜਿੰਨਾ ਤੁਸੀਂ ਦੇਖੋ ਹੁਸ਼ਿਆਰਪੁਰ ਤੋਂ ਟਾਂਡੇ ਨੂੰ ਚੱਲ ਜਿਓ ਦੂਸਰੇ ਨੂੰ ਚੱਲ ਜਿਓ ਜਿੰਨੇ ਆਲੇ ਦੁਆਲੇ ਰੋਡ ਤੇ ਜਗ੍ਹਾ ਉਹਨਾਂ ਦੇ ਉੱਤੇ ਵੱਖ-ਵੱਖ ਕੁੰਜੀਆਂ ਦੇ ਉੱਤੇ ਜਿਹੜੀ ਆ ਸਰਕਾਰੀ ਜਗ੍ਹਾ ਦੇ ਉੱਤੇ ਇਹਨਾਂ ਨੇ ਆਪੋ ਆਪਣੇ ਕਾਰੋਬਾਰ ਸ਼ੁਰੂ ਕੀਤੇ ਹੋਏ ਆ ਐਡੇ ਪ੍ਰਕਾਈ ਪ੍ਰਾਈਵੇਟ ਜਗ੍ਹਾ ਦੇ ਉੱਤੇ ਵੀ ਕੀਤੇ ਹੋਏ ਆ ਜਿਹੜੀ ਪ੍ਰਾਈਵੇਟ ਜਗ੍ਹਾ ਦੇ ਉੱਤੇ ਕੋਈ ਕਾਰੋਬਾਰ ਆ ਉਹ ਬੰਦਾ ਉਹਨਾਂ ਨਾਲ ਜਿਹੜਾ ਆ ਕਰਾਇਨਾਮਾ ਕਰੇ ਮਤਲਬ ਹਰ ਚੀਜ਼ ਨਿਗਲਾਇਸ ਹੋਣੀ ਚਾਹੀਦੀ ਆ ਜਿਹੜੇ ਪ੍ਰਵਾਸੀਆਂ ਦੇ ਸਵੰਨ ਦੇ ਵਿੱਚ ਫਿਰ ਵੋਟਾਂ ਦਾ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਆ ਸਾਨੂੰ ਪਤਾ ਸਾਡੀਆਂ ਕਿੰਨੀਆਂ ਪ੍ਰੋਬਲਮਸ ਆ ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀਆਂ ਚੁਣੀਆਂ ਜਾਂਦੀਆਂ ਤੇ ਜਿਹੜਾ ਇੱਕ ਪ੍ਰਵਾਸੀ ਆਇਆ ਉਹਨੂੰ ਕੀ ਪਤਾ ਇੱਥੇ ਦਾ ਜਾਂ ਉਹ ਕੋਈ 25 30 ਸਾਲ ਰਿਹਾ ਹੋਵੇ ਉਹਨੂੰ ਪਤਾ ਹੋਵੇ ਇੱਥੇ ਤੇ ਮੁੱਦਿਆਂ ਦਾ ਉਹ ਜਾਣੂ ਹੋਵੇ ਤਾਂ ਤਾਂ ਉਹ ਕੋਈ ਕਰੇ ਗੱਲ ਪਰ ਇੱਥੇ ਆਂਦੇ ਹੀ ਤੁਸੀਂ ਕੋਸ਼ ਅਧਾਰੇ ਇਦਾਂ ਦੇ ਚੱਲਦੇ ਜਿਹੜੇ 4000 ਰੁਪਏ ਲੈਂਦੇ ਆ ਉਹ ਆਧਾਰ ਕਾਰਡ ਬਣ ਜਾਂਦੇ ਜਿਹੜਾ ਮਰਜ਼ੀ ਜਾ ਕੇ ਬਣਾ ਲਵੇ ਉਹਨਾਂ ਕੋ ਉੱਤਰ ਵੀ ਆ ਇੱਧਰ ਵੀ ਆ ਜਿਹੜੀ ਗੱਲ ਉਹ ਰਾਹੁਲ ਗਾਂਧੀ ਵੀ ਕਰਦਾ ਨਾ ਫਰਜੀ ਵਾੜੇ ਦੀ ਵੋਟਾਂ ਦੀ ਤੋਂ ਇਹ ਪੰਜਾਬ ਦੇ ਵਿੱਚ ਵੀ ਵੋਟ ਬੱਡਾ ਫਰਜੀ ਵਾੜਾ ਚੱਲਣ ਡਿਆ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇਹ ਬੰਦੇ ਆ ਇਹਨਾਂ ਨੇ ਵੋਟਰ ਕਾਰਡ ਬਣਾਏ ਹੋਏ ਆ ਆਪਣੀਆਂ ਸਟੇਟਾਂ 'ਚ ਵੀ ਪੰਜਾਬ ਦੀਆਂ 'ਚ ਵੀ ਤੇ ਵੋਟਰ ਕਾਰਡ ਆਧਾਰ ਕਾਰਡ ਨੀਲੇ ਕਾੜ ਇਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ ਜਿਹੜੇ ਬੰਦੇ ਆਂਦੇ ਆ ਚੱਲ ਜਾਂਦੇ ਆ ਉਹਨਾਂ ਦੇ ਲੇਬਰ ਕਾਰਡ ਬਣਨੇ ਚਾਹੀਦੇ ਆ ਦੇਖੋ ਹੈਲਥ ਕਾਰਡ ਬਣਨੇ ਚਾਹੀਦੇ ਹੈਲਥ ਦੇ ਸਬੰਧ ਵਿੱਚ ਕਿੰਨੀਆਂ ਕਿਉਂਕਿ ਸਾਰੇ ਬੰਦੇ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ ਆ ਉਹਨਾਂ ਦੇ ਹੈਲਥ ਕਾਰਡ ਬਣਨੇ ਚਾਹੀਦੇ ਕਿਉਂਕਿ ਪੰਜਾਬ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਆ ਹੁਣ ਸਾਡੇ ਬੱਚਾ ਉਹਨਾਂ ਜੋ ਦਰਿੰਦਗੀ ਹੋਈ ਆ ਉਹਦੇ ਖੂਨ ਨੇ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਊਗਾ ਅਸੀਂ ਇਹ ਗੱਲ ਨਹੀਂ ਕਹਿੰਨੇ ਵੀ ਸਾਰੇ ਭਈਏ ਢਾਡੋ ਅਸੀਂ ਕਹਿੰਨੇ ਕਾਨੂੰਨੀ ਹੋਵੇ ਇਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਮਾਹੌਲ ਵਿਗੜੇ ਖਰਾਬ ਹੋਵੇ ਪੰਜਾਬ ਗਵਰਨਮੈਂਟ ਨੂੰ ਅੱਗੇ ਆਣਾ ਚਾਹੀਦਾ ਤੇ ਉਹਨਾਂ ਨੂੰ ਇਸ ਸਬੰਧ ਵਿੱਚ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ ਤਾਂ ਕਿ ਇਹ ਬੱਚਾ ਆ ਸਾਡੇ ਕੋਲ ਮਾਂ ਪੇ ਬੈਠੇ ਆ ਇਹ ਇਹਨਾਂ ਦਾ ਬੱਚਾ ਨਹੀਂ ਉਹ ਪੰਜਾਬ ਦਾ ਬੱਚਾ ਆ ਉਹ ਸਾਡਾ ਖੂਨ ਸੀ ਪੰਜਾਬ ਦਾ ਤੇ ਉਹ ਪੰਜਾਬ ਦਾ ਖੂਨ ਜ਼ਰੂਰ ਰੰਗ ਲੈ ਕੇ ਆਊਗਾ ਅਸੀਂ ਚਾਹੁੰਦੇ ਆ ਵੀ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਦੇ ਸਵੰਧ ਸਖਤ ਕਾਨੂੰਨ ਬਣੇ ਉਸ ਸਬੰਧ ਦੇ ਵਿੱਚ 20 ਤਰੀਕ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਵਾ ਇੱਥੇ ਅੰਤਮ ਅਰਦਾਸ ਕੀਤੀ ਜਾਊਗੀ ਉਸ ਤੋਂ ਉਪਰੰਤ ਜਿਹੜੇ ਵੱਖ-ਵੱਖ ਆਗੂ ਆ ਸੰਬੋਧਨ ਕਰਨਗੇ ਤੇ ਇੱਕ ਵੱਡਾ ਜਿਹੜਾ ਆ ਉਹ ਇੱਥੋਂ ਮਾਰਚ ਅਸੀਂ ਕੱਢਾਂਗੇ ਸਰਕਾਰ ਨੂੰ ਜਗਾਣਾ ਚਾਹੁੰਦੇ ਆ ਉਹ ਜਾਗੇ ਤੇ ਉਹ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰੇ ਜਿਹੜਾ ਟਾਈਮਿੰਗ ਆ ਉਹ ਇਹ ਕੀਰਤਨ ਦਾ ਟਾਈਮ ਜਿਹੜਾ ਹੈਗਾ ਆ ਉਹ ਦਾ 11 ਤੋਂ 12 ਵਜੇ ਦਾ ਆ ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਜਿਹੜਾ ਆ ਉਹ ਬੁਲਾਰੇ ਜਿਹੜੇ ਬੋਲਣਗੇ ਵੱਖ-ਵੱਖ ਆਗੂ ਜਿਹੜੇ ਪੂਰੇ ਪੰਜਾਬ ਚੋਂ ਆਏ ਹੋਣਗੇ ਉਹ ਆਪਣੀ ਗੱਲ ਰੱਖਣਗੇ ਉਸ ਤੋਂ ਬਾਅਦ ਅਸੀਂ 2 ਵਜੇ ਦੇ ਲਗਭਗ ਇੱਥੋਂ ਇੱਕ ਵੱਡਾ ਕਾਫਲਾ ਜਿਹੜਾ ਆ ਉਹ ਕੱਢਾਂਗੇ ਉਹ ਕੱਢਣ ਦਾ ਇਹੀ ਮੈਸੇਜ ਆ ਵੀ ਸਰਕਾਰ ਜਾਗੇ ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਹੋਰ ਕੋਈ ਵੀ ਮੇਰਾ ਵੀਰ ਕੋਈ ਗੱਲ ਬਾਤ ਕਰਨੀ ਜਾਂ ਪੁੱਛਣੀ ਚਾਹੁੰਦਾ ਆਪਾਂ ਇਹ ਸੈਕਟਰੀਟ ਤੱਕ ਜਾਏਗਾ ਇਹ ਕਿੰਨੇ ਵਜੇ ਅਸੀਂ ਉਹਦੇ ਵਿੱਚ ਜਿਹੜਾ ਨਾ ਫੁੱਲ ਫਲੈਜ ਜਿਹੜੀ ਗੱਲ ਆ ਆਪਾਂ ਉਹਦੇ ਵਿੱਚ ਰੱਖਾਂਗੇ ਜੋ ਵੀ ਅਸੀਂ ਦਵਾਂਗੇ ਡੀਸੀ ਦੇ ਜ਼ਰੀਏ ਅਸੀਂ ਸਬਕਾਰ ਨੂੰ ਜਿਹੜੀ ਆਪਣੀ ਗੱਲ ਕਹਿਣੀ ਚਾਹੁੰਦੇ ਆ ਜਿਹੜੇ ਮੈਂ ਛੋਟੇ ਛੋਟੇ ਬਿੰਦੂ ਜਿਹੜੇ ਮੈਂ ਗਿਣਾਏ ਆ ਉਦੀ ਥੋੜੀ ਜਹੀ ਤਫਤੀਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਅਸੀਂ ਜ਼ਰਾਂ ਨੂੰ ਇਹ ਹੀ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਇਹ ਹੀ ਬੇਨਤੀ ਕਰਦੇ ਆ ਵੀ ਉਹ ਜਿਹੜਾ ਦਰਿੰਦਾ ਆ ਉਹਨੂੰ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਸਜ਼ਾ ਜਾਰੀ ਕੀਤੀ ਜਾਵੇ ਜਿਹੜੇ ਬਾਹਰੋਂ ਇਦਾਂ ਆਉਂਦੇ ਆ ਪ੍ਰਵਾਸੀ ਆਉਂਦੇ ਆ ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਉਹਨਾਂ ਦੀ ਜਿਹੜੀ PCZ ਦੀ ਹੁੰਦੀ ਹੈ ਉਹ ਕਰਵਾ ਕੇ ਫਿਰ ਪੰਜਾਬ 'ਚ ਉਹਨਾਂ ਨੂੰ ਇੰਟਰ ਕਰਨ ਕਰ ਦੇਣਾ ਚਾਹੀਦਾ ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਨਸਾਲ ਕੋਲ ਹੁੰਦਾ ਸੀ ਅਸੀਂ ਇਹ ਮੇਰੀ ਬੇਨਤੀ ਹੈ ਹਾਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਨੋਵਲ ਜੀ ਜੀ ਨੇ ਆਪਾਂ ਨੂੰ ਸਾਰਾ ਪ੍ਰੋਗਰਾਮ ਦੱਸ ਦਿੱਤਾ ਹੈ ਉਹਦੇ ਵਿੱਚ ਮੈਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਸਾਨੂੰ ਜਿਹੜਾ ਇਹ ਅੰਤਮ ਅਰਦਾਸ ਵਾਲਾ ਪ੍ਰੋਗਰਾਮ ਆ ਇਹਦਾ ਨਹੀਂ ਸੀ ਪਤਾ ਕਿ ਸਾਡੀਆਂ ਤਕਰੀਬਨ 8 ਤੋਂ 10 ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਮਾਜਿਕ ਧਾਰਮਿਕ ਤੇ ਸਮਾਜਸੀ ਵੀ ਜਥੇਬੰਦੀਆਂ ਖਸਾਂ ਜਥੇਬੰਦੀਆਂ ਉਹਨਾਂ ਨੇ ਫਿਰ ਰਲ ਕੇ ਇਹ ਪ੍ਰੋਗਰਾਮ ਲਈ ਕਿਆ ਸੀ ਜਿਹਦੇ ਵਿੱਚ ਸਾਬਜਾਦਾ ਬਾਬਾ ਫਤੇ ਸਿੰਘ ਤਾਨਾਦਲ ਬਜਵਾੜੇ ਦੇ ਮੁਖੀ ਬਾਬਾ ਗੁਰਦੇਵ ਸਿੰਘ ਜੀ ਉਹ ਕਾਪਤਾ ਧਰਤਾ ਸਨ ਪਰ ਅੱਜ ਫਿਰ ਇਹਨਾਂ ਦਾ ਜਿਹੜਾ ਸਨੇਹਾ ਮਿਲਿਆ ਕਿਉਂਕਿ ਦਰਦ ਸਾਨੂੰ